ਇੱਧਰ ਤੱਕੋ, ਮੈਂ ਤੁਹਾਨੂੰ ਕਿਸੇ ਨਾਲ ਮਿਲਾਉਣਾ ਚਾਹੁੰਦੀ ਆ। ਆਇਓ ਭਾਜੀ।
ਮੈਨੂੰ ਮਿਲਾਉਣਾ?
ਹਾਂਜੀ।
ਕਿਹਦੇ ਨਾਲ?
ਆ ਦੇਖੋ ਤੁਸੀਂ, ਵੈਸੇ ਇਹਨਾਂ ਨੇ ਨਾ ਕੁੜੀ ਦੌੜਨ ਡਈ ਸੀ ਤੇ ਇਹਨਾਂ ਨੇ ਫੜ ਲਈ।
Thank you, brother.
Excuse me, ਵੈਸੇ ਤੁਹਾਡਾ ਨਾਮ ਕੀ ਆ?
ਮੇਰਾ ਨਾਂ?
ਚਲਾ।
ਹਾਂਜੀ।
ਪਰੀ।
ਨਾਮ ਮੇਰਾ ਰਾਜਵੀਰ ਹੈਗਾ ਜੀ।
ਅੱਛਾ, ਇਹ ਵੀ ਇੰਡੀਆ ਤੋਂ ਨੇ।
ਅੱਛਾ, ਇੰਡੀਆ ਤੋਂ?
ਹਾਂਜੀ।
ਪੰਜਾਬ ਤੋਂ ਭਾਜੀ।
ਪੰਜਾਬ ਤੋਂ।
ਤੁਸੀਂ ਕਿੱਥੋਂ ਜੇ ਵੈਸੇ ਪੰਜਾਬ ਤੋਂ?
ਮੈਂ ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਸਾਹਿਬ?
ਹਾਂਜੀ।
ਕੋਈ ਮੇਲ ਲੱਗਦਾ ਨਹੀਂ, ਮੈਡਮ ਲੁਧਿਆਣੇ ਤੋਂ।
ਇਹ ਲੁਧਿਆਣੇ ਦੇ ਨੇ, ਸਾਡੀ ਲਵ ਮੈਰਿਜ ਹੋਈ ਆ।
ਅੱਛਾ, ਅੱਛਾ।
ਹਾਂ।
ਲੈ ਭਾਜੀ, ਫਿਰ ਤੇ ਵਧੀਆ ਗੱਲ ਆ, ਤੁਹਾਡੀ ਲਵ ਮੈਰਿਜ ਹੋਈ ਜੇ ਅਮਰੀਕਾ ਜਾ ਕੇ। ਅਸੀਂ ਤੇ ਧੱਕੇ ਖਾਣ ਡਏ ਇੱਥੇ।
ਕੀ ਗੱਲ ਹੋ ਗਈ ਬ੍ਰਦਰ? ਠੀਕ ਹੈ?
ਉਹ ਯਾਰ, ਆਇਆ ਸੀ ਮੈਂ ਕੰਮ, ਮੈਨੂੰ ਕਿਸੇ ਨੇ ਦੱਸਿਆ, ਮਤਲਬ ਭੇਜਿਆ ਸੀ ਇੱਥੇ, ਤੇ ਜਿਹੜਾ ਏਜੰਟ ਆ, ਉਹ ਧੱਕਾ ਕਰ ਗਿਆ ਥੋੜ੍ਹਾ ਜਿਹਾ, ਮੇਰੇ ਨਾਲ ਫਰਾਡ ਹੋ ਗਿਆ। ਹੁਣ ਮੈਂ ਇੱਥੇ ਸੜਕਾਂ ਤੇ ਤੁਰਿਆ ਫਿਰਦਾ ਆਂ। ਸਮਾਨ ਮੇਰਾ ਪਤਾ ਹੀ ਨਹੀਂ ਕਿਹੜੇ।
ਇੱਥੇ ਇਦਾਂ ਕਰ ਜਾਂਦੇ ਆ, ਬੜੇ ਏਜੰਟ ਹੁੰਦੇ ਆ।
ਕੋਈ ਨਹੀਂ, ਅਸੀਂ ਤੁਹਾਨੂੰ ਜੌਬ ਵਾਸਤੇ ਕਰ ਦਿੰਨੇ ਆਂ, ਜੇ ਕਹਿੰਦੇ ਹੋ ਤੇ ਗੱਲ ਕਰ ਲੈਂਦੇ ਯਾਰ।
ਜੌਬ ਦੀ? ਕਿੱਥੇ ਜੌਬ ਦੀ?
ਯਾਰ, ਹੁਣ ਹੈਲਪ ਤੇ ਕਰਨੀ ਪੈਣੀ ਨਾ, ਉਹ ਆਏ ਨੇ, ਉਹ ਵੀ ਤੇ ਪੰਜਾਬ ਦੇ ਹੀ ਨੇ। ਅਸੀਂ ਜੇ ਪੰਜਾਬ ਦੇ ਆ ਤੇ ਅਸੀਂ ਨਹੀਂ ਕਰਨੀ ਤੇ ਕਿਹਨਾਂ ਨੇ ਕਰਨੀ ਆ?
ਭਾਜੀ, ਮੈਂ ਹੋਟਲ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਹੋਇਆ। ਵੇਖ ਲਓ, ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਬਗਾਨੇ ਮੁਲਕ 'ਚ।
ਕੋਈ ਨਹੀਂ, ਤੁਸੀਂ ਆ ਜਾਓ, ਕਰ ਲੈਂਦੇ ਆ। ਮੇਰੀ ਸੁਣੋ ਗੱਲ, ਐਵੇਂ ਗੱਲਾਂ ਨਾ ਟਾਲੋ, ਕੋਈ ਗੱਲ ਨਹੀਂ, ਕਰ ਲੈਂਦੇ ਆ। ਤੁਸੀਂ ਕਹੋ ਉਹਨਾਂ ਨੂੰ ਥੋੜ੍ਹਾ, ਚੱਲਦੇ ਆ।
ਉਹ ਨਹੀਂ ਯਾਰ, ਹੱਦ ਹੁੰਦੀ ਆ।
ਕਿਉਂ? ਤੁਸੀਂ ਵੀ ਪੰਜਾਬੀ ਹੋ ਨਾ, ਮੈਂ ਤੁਹਾਨੂੰ ਵੀ ਤੇ ਸੰਭਾਲਿਆ ਨਾ, ਤੇ ਕੋਈ ਨਹੀਂ।
ਤੇ ਆਪਾਂ ਹਸਬੈਂਡ ਵਾਈਫ ਆ।
ਤੇ ਫੇਰ ਕੀ ਹੋ ਗਿਆ? ਲੈ ਜਾਂਦੇ ਆ, ਦੱਸ ਹੈ।
ਯਾਰ, ਇਤਨਾ ਸਾਰਿਆਂ ਨੂੰ ਲੈ ਜਾਏਂਗੀ ਘਰ, ਜਿਹੜਾ ਪੰਜਾਬੀ ਮਿਲੂਗਾ?
ਤੁਹਾਨੂੰ ਵੀ ਸੰਭਾਲਿਆ ਨਾ ਮੈਂ।
ਕੋਈ ਨਹੀਂ ਭਾਜੀ, ਨਹੀਂ ਤੇ ਨਹੀਂ, ਕੋਈ ਨਹੀਂ, ਮੈਂ
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਮਾਈਂਡ ਨਾ ਕਰੋ, ਚਲੋ ਆਓ ਤੇ ਤੁਹਾਨੂੰ ਕਰ ਲਾਂਗੇ। ਤੁਸੀਂ ਚਲੋ, ਕੋਈ ਗੱਲ ਨੀ। ਸਮਾਨ
ਮੈਡਮ।
ਤੁਸੀਂ ਕੋਈ ਗੱਲ ਨਹੀਂ, ਚਲੋ ਆ ਜਾਓ, ਚਲੋ ਚੱਲੀਏ।
ਇਹ ਕਿਹੜੇ ਤਰੀਕੇ ਨਾਲ ਫੜਦੀ ਪਈ?
ਯਾਰ, ਫੇਰ ਕੀ ਹੋ ਗਿਆ? ਆਓ ਤੁਸੀਂ, ਆ ਜਾਓ, ਆ ਜਾਓ ਤੁਸੀਂ। ਕੋਈ ਨਹੀਂ, ਤੁਹਾਡਾ ਸਮਾਨ ਲੈ ਆਵਾਂਗੇ, ਆਓ ਤੁਸੀਂ, ਆ ਜਾਓ।
ਭੈਣ ਜੀ, ਤੁਸੀਂ ਅੱਜ ਇਸ ਵੇਲੇ ਟਾਈਮ ਵੇਖਿਆ? ਕੀ ਗੱਲ, ਦਿਨੇ ਟਾਈਮ ਨਹੀਂ ਲੱਗਦਾ?
ਕਿਉਂ ਭੈਣ ਜੀ, ਮੈਂ ਆਪਣੀ ਧੀ ਦੇ ਘਰ ਆ ਨਹੀਂ ਸਕਦੀ?
ਜੀ ਸਦਕੇ, ਜਦੋਂ ਮਰਜ਼ੀ ਆ ਸਕਦੇ ਹੋ ਭੈਣ ਜੀ।
ਤੇ ਫੇਰ?
ਪਰ ਫਿਰ ਵੀ ਗੱਲ ਇਹ ਹੈ ਕਿ ਟਾਈਮ ਹੁੰਦਾ ਹੈ ਹਰ ਘਰ 'ਚ ਜਾਣ ਦਾ ਕੋਈ। ਮੈਂ ਹੁਣ ਅੱਧੀ ਰਾਤੇ ਜਾਵਾਂ ਤੇ ਤੁਸੀਂ ਗੱਲਾਂ ਹੀ ਕਰੋਗੇ।
ਇਹ ਤੇ ਫੇਰ ਸਮਝਣ ਦੀ ਗੱਲ ਹੈ ਨਾ, ਅੱਧੀ ਰਾਤ ਆਓ, ਅੱਧੀ ਸਵੇਰ ਨੂੰ ਆ ਜਾਓ, ਜਦੋਂ ਮਰਜ਼ੀ ਆ ਜਾਓ। ਮੈਂ ਤੇ ਚੱਤੇ ਪੈਰ ਬੂਹੇ ਖੁੱਲੇ ਰੱਖੇ ਤੁਹਾਡੇ ਵਾਸਤੇ। ਮੇਰਾ ਦਿਲ ਕੀਤਾ, ਮੈਂ ਆ ਗਈ, ਨਹੀਂ ਮੇਰਾ ਟਾਈਮ ਪਾਸ ਹੋਇਆ, ਨਾਲ ਮੈਂ ਵੀ ਉੱਥੇ ਕੱਲੀ ਹੈਗੀ ਆਂ, ਤੁਸੀਂ ਤੇ ਦੋਨੋਂ ਕੱਲੀਆਂ ਜੇ। ਇੱਥੇ ਕਿਹੜਾ ਮੇਲ ਖਲੋਤਾ ਹੋਇਆ ਵਾ ਜਿਹੜਾ ਤੁਹਾਨੂੰ ਲੱਗਦਾ ਕਿ ਅੱਧੀ ਰਾਤੀ ਮੈਂ ਆ ਗਈ ਤੇ ਤੁਹਾਨੂੰ ਭਾਰਾ ਪੈ ਗਿਆ ਕਿਸੇ ਗੱਲ ਦਾ।
ਨਾ ਨਾ, ਸਾਨੂੰ ਕੋਈ ਭਾਰਾ ਨਹੀਂ ਭੈਣ ਜੀ, ਜਿਹਦੇ ਕਰਕੇ ਆਏ ਹੋ ਨਾ, ਉਹ ਨਹੀਂ ਤੁਹਾਨੂੰ ਨਜ਼ਰ ਆਣੀ।
ਹਰਪ੍ਰੀਤ ਘਰ ਨਹੀਂ ਹੈਗੀ?
ਨਾ ਜੀ ਨਾ।
ਇਹ ਕਿਵੇਂ ਤੁਸੀਂ ਕਹਿ ਸਕਦੇ ਹੋ? 9:15 ਹੋਣ ਦੇ ਰਾਤ ਦੇ ਤੇ ਹਜੇ ਤੱਕ ਹਰਪ੍ਰੀਤ ਘਰ ਨਹੀਂ?
ਬਿਲਕੁਲ।
ਤੇ ਗੁੜੀਆ?
ਗੁੜੀਆ ਅੰਦਰ ਸੁੱਤੀ ਹੈ। ਉਹਨੂੰ ਇੰਨੀ ਸਮਝ ਨਹੀਂ ਹੈ ਕਿ ਬੱਚਾ ਛੋਟਾ ਜਿਹਾ ਏ ਤੇ ਉਹਨੂੰ ਛੱਡ ਕੇ ਮੈਂ ਕਿੱਥੇ ਕਿੱਥੇ ਤੁਰੀ ਫਿਰਦੀ ਏ। ਹੈਂ? ਆਹ ਮੱਤ ਦਿੱਤੀ ਜੇ ਭੈਣ ਜੀ, ਜੇ ਮੇਰੇ ਵਰਗੀ ਬੋਲੇ ਨਾ, ਫਿਰ ਤੁਸੀਂ ਕਹਿਣਾ ਕਿ ਹਾਂ ਬਈ ਬੋਲਦੀ ਹੈ।
ਭੈਣ ਜੀ, ਇਹ ਗੱਲ ਨਾ ਕਹਿਣਾ, ਮੱਤ ਮੈਂ ਕੁੜੀ ਨੂੰ ਬੜੀ ਚੰਗੀ ਦਿੱਤੀ ਹੈ।
ਇਹ ਦਿੱਤੀ ਹੈ ਵੀ ਅੱਧੀ ਅੱਧੀ ਰਾਤ ਨੂੰ ਬਾਹਰ ਰਹੀਂ, ਬੱਚਾ ਛੋਟਾ ਜਿਹਾ ਛੱਡ ਕੇ।
ਓਹੋ ਭੈਣ ਜੀ, ਤੁਸੀਂ ਤਾਂ ਬੋਲਣ ਲੱਗੇ ਵਹਿੰਦੇ ਨਹੀਂ। ਆ ਹੁਣ ਕਰਵਾ ਚੌਥ ਨੂੰ ਦਿਨ ਕੀ ਰਹਿ ਗਏ ਸਿਰ ਤੇ, ਤੇ ਕੁੜੀ ਗਈ ਹੋਣੀ ਸਲੂਨ ਸਲਾਣ, ਤੇ ਫਿਰ ਤਾਂ ਹੀ ਗਈ ਹੈ ਨਾ।
ਸਲੂਨ ਜਾਂਦੀ ਤੇ ਮੈਨੂੰ ਕਹਿ ਕੇ ਜਾਂਦੀ ਨਾ, ਮੈਂ ਸਲੂਨ ਚੱਲੀ ਆਂ। ਕਰ ਲਓ ਫੋਨ, ਕਿੱਥੇ ਗਈ ਤੁਹਾਡੀ ਲਾਡਲੀ?
ਕਿਉਂ, ਤੁਸੀਂ ਉਹਨੂੰ ਫੋਨ ਨਹੀਂ ਕੀਤਾ?
ਬੜੇ ਕੀਤੇ ਭੈਣ ਜੀ ਫੋਨ, ਉਹ ਨਹੀਂ ਚੁੱਕਦੀ ਤੇ ਜ਼ਬਾਨ ਉਹਦੀ ਹੱਦੋਂ ਵੱਧ ਗਈ ਹੋਈ ਜੇ।
ਏਦਾਂ ਕਿੱਦਾਂ ਹੋ ਸਕਦਾ ਭੈਣ ਜੀ? ਮੇਰੀ ਕੁੜੀ ਤਾਂ ਫਾਲਤੂ ਕਿਸੇ ਨਾਲ ਬੋਲਦੀ ਨਹੀਂ। ਉਹਨੇ ਤਾਂ ਤੁਹਾਨੂੰ ਨਹੀਂ ਕਦੀ ਕੁਛ ਕਿਹਾ।
ਹਾਂ। ਉਹੀ ਤਾਂ ਕਹਿੰਨੀ ਆ, ਜਿਹਨੂੰ ਨਹੀਂ ਸੀ ਨਾ ਕਹਿੰਦੀ, ਜਿਹਨੂੰ ਨਹੀਂ ਸੀ ਨਾ ਕਹਿੰਦੀ, ਉਹਨੂੰ ਉਹ ਰੱਜ ਕੇ ਬੋਲਦੀ ਹੁਣ। ਜਰਾ ਲਿਹਾਜ਼ ਨਹੀਂ ਰੱਖਦੀ ਉਹ।
ਠਹਿਰੋ, ਮੈਂ ਉਹਨੂੰ ਫੋਨ ਕਰਕੇ ਦੇਖਦੀ।
ਤੁਸੀਂ ਕਰਕੇ ਵੇਖ ਲਓ, ਉਹਨੇ ਚੁੱਕਣਾ ਹੀ ਨਹੀਂ।
ਕੋਈ ਗੱਲ ਨਹੀਂ, ਪਤਾ ਤਾਂ ਕਰ ਲੈਣ ਦਿਓ ਮੈਨੂੰ। ਨੈਟਵਰਕ ਤੋਂ ਬਾਹਰ ਹੈਗਾ ਵਾ। ਕੋਈ ਗੱਲ ਹੋਈ ਸੀ ਭੈਣ ਜੀ? ਮੈਨੂੰ ਸਹੀ ਸਹੀ ਦੱਸਣਾ। ਕੁੜੀ ਮੇਰੀ ਏਦਾਂ
ਹਾਂ, ਉਹ ਮੇਰਾ ਕਸੂਰ ਕੱਢ ਦੋ ਭੈਣ ਜੀ, ਕੋਈ ਗੱਲ ਹੋਈ ਸੀ? ਮੈਂ ਕੀਤੀ ਕੋਈ ਗੱਲ? ਹੱਦ ਹੀ ਹੋਈ ਹੈ ਤੁਹਾਡੇ ਵਾਲੀ।
ਨਹੀਂ, ਵੇਖੋ।
ਹਾਂ।
ਬੱਚਾ ਘਰ ਛੱਡ ਕੇ ਗਈ, ਬੱਚੇ ਬਿਨਾਂ ਰਹਿੰਦੀ ਨਹੀਂ। ਦਿਨ ਤਿਉਹਾਰ ਦਾ ਦਿਨ ਆ, ਬਾਜ਼ਾਰ ਬਜ਼ੂਰ ਮਾਰਕੀਟ ਕਿਤੇ, ਤੇ ਤੁਸੀਂ ਉਹਨੂੰ ਇਕੱਲਿਆਂ ਕਿਉਂ ਜਾਣ ਦਿੱਤਾ? ਤੁਸੀਂ ਨਾਲ ਚੱਲ ਜਾਣਾ ਸੀ।
ਇਹੀ ਤਾਂ ਗੱਲ ਹੈ ਭੈਣ ਜੀ, ਜਦੋਂ ਮੈਂ ਜਾਂਦੀ ਹਾਂ ਨਾ ਤੇ ਉਹ ਨਾਲ ਤੁਰ ਪੈਂਦੀ ਹੈ, ਜਿਵੇਂ ਚੁੰਨੀ ਨਾਲ ਬੰਨ੍ਹੀ ਹੋਵੇ, ਹੈਂ, ਕਿ ਮੈਂ ਤਾਂ ਜੀ ਜਿੱਥੇ ਜਾਣਾ ਤੁਸੀਂ ਜਾਓਗੇ, ਮੈਂ ਨਾਲ ਜਾਣਾ, ਮੈਂ ਨਹੀਂ ਓਦਾਂ ਤੁਹਾਨੂੰ ਇਕੱਲਿਆਂ ਨੂੰ ਜਾਣ ਦੇਣਾ। ਤੇ ਅੱਜ ਜਦੋਂ ਹੁਣ ਆਪ ਜਾਂਦੀ ਹੈ ਨਾ ਤੇ ਕੱਲੀ ਜਾਂਦੀ ਹੈ, ਬੱਚਾ ਤੱਕ ਨਹੀਂ ਨਾਲ ਲੈ ਕੇ ਗਈ।
ਭੈਣ ਜੀ, ਬਾਹਰ ਮੌਸਮ ਬਦਲ ਗਿਆ, ਉਹ ਕਿਸ ਤਰ੍ਹਾਂ ਲੈ ਕੇ ਜਾਂਦੀ? ਕਿੰਨੇ ਵਜੇ ਦੀ ਗਈ?
ਦੱਸ ਕੇ ਤਾਂ ਜਾਂਦੀ ਵੀ ਮੈਂ ਕਿੱਥੇ ਚੱਲੀ ਆ।
ਕਿੰਨੇ ਵਜੇ ਦੀ ਗਈ ਹੈ?
ਦੁਪਹਿਰ ਦੀ ਗਈ ਜੇ, 12 ਵਜੇ ਦੀ।
12 ਵਜੇ ਦੀ ਗਈ ਹੈ?
ਹਾਂਜੀ, ਤੇ ਕਿਹੜਾ ਪਾਰਲਰ ਹੈ ਜਿਹੜਾ 12 ਵਜੇ ਤੱਕ ਲੈ ਕੇ 9 ਵਜੇ ਤੱਕ ਉਹਦੀ ਸਿਟਿੰਗ ਕਰੇਗਾ?
ਕੋਈ ਗੱਲ ਤਾਂ ਹੋਈ ਹੋਏਗੀ ਭੈਣ ਜੀ।
ਭੈਣ ਜੀ, ਉਹਦੀਆਂ ਵਾਗਾਂ ਬਹੁਤ ਖੁੱਲ ਗਈਆਂ। ਕੁਛ ਤੁਸੀਂ ਉਹਦੇ ਸਾਹਮਣੇ ਬੋਲਦੇ ਹੋ ਤੇ ਉਹਨੇ ਵੀ ਬੋਲਣਾ ਸਿੱਖ ਲਿਆ।
ਮੇਰੀ ਕੁੜੀ ਦੀਆਂ ਵਾਗਾਂ ਨਹੀਂ ਖੁੱਲ ਸਕਦੀਆਂ? ਮੇਰੀ ਕੁੜੀ ਉੱਚੀ ਨੀਵੀਂ ਨਹੀਂ ਬੋਲਦੀ। ਪਿੱਛੇ ਦਿਨ ਹੀ ਆਏ ਸੀ ਸੇਵਕ ਹੋਣੀ ਤੁਹਾਡੇ ਘਰ, ਤੁਹਾਡੇ ਘਰ ਤਾਲਾ ਲੱਗਾ, ਨਾ ਤੁਹਾਡਾ ਚੌਂਕੀਦਾਰ, ਨਾ ਤੁਹਾਡੀ ਉਹ ਮੀਨਾ ਕੰਮ ਵਾਲੀ ਘਰ 'ਚ, ਤੇ ਨਾ ਤੁਹਾਡਾ
ਸਿਕਿਉਰਿਟੀ ਗਾਰਡ ਛੁੱਟੀ ਤੇ ਸੀ। ਤੇ ਰਹੀ ਗੱਲ ਦੀ ਹਰਪ੍ਰੀਤ ਤੇ ਮੈਂ ਆਪਣੀ ਭੈਣ ਵੱਲ ਗਈ ਸੀ, ਉਹ ਕਹਿੰਦੀ ਮੈਂ ਤਾਂ ਨਾਲ ਹੀ ਜਾਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਨਾਲ ਚੱਲ। ਤੇ ਮੀਨਾ ਨੂੰ ਫਿਰ ਮੈਂ ਛੁੱਟੀਆਂ ਹੀ ਦੇਣੀਆਂ ਸੀ, ਲੋਕ ਜਦੋਂ ਸਿਕਿਉਰਿਟੀ ਗਾਰਡ ਨਹੀਂ ਹੈਗਾ ਘਰ, ਮੈਂ ਕਿਹਾ ਕਿਹਦੇ ਆਸਰੇ ਖੁੱਲ੍ਹਾ ਛੱਡਣਾ ਸੀਗਾ।
ਕੋਈ ਗੱਲ ਨਹੀਂ ਫਿਰ ਭੈਣ ਜੀ, ਕੁੜੀ ਕਿਤੇ ਕੰਮ ਹੀ ਗਈ ਹੋਏਗੀ। ਸ਼ਹਿਰ ਵਸਦੇ ਸ਼ਹਿਰ 'ਚ ਹੀ ਰਹੀ ਹੈ, ਉਹ ਕਿਹੜਾ ਪਰਦੇਸਾਂ 'ਚ ਇੱਥੇ ਆ ਗਈ ਹੈ।
ਭੈਣ ਜੀ, ਉਹ ਜਾਵੇ ਤੇ ਕੰਮ ਹੈ ਨਾ, ਤੇ ਮੈਂ ਜਾਵਾਂ ਤੇ ਫਾਲਤੂ ਘੁੰਮਣ ਚਲੇ ਗਏ, ਫਿਰ ਤੁਸੀਂ ਭੱਜ ਜਾਂਦੇ ਹੋ ਆਪਣੇ ਕੰਮਾਂ ਤੋਂ, ਆਪਣੀਆਂ ਫਰਜ਼ਾਂ ਤੋਂ। ਇਹੀ ਕੁਝ ਸੁਣਿਆ ਮੈਂ ਭੈਣ ਜੀ।
ਨਹੀਂ ਭੈਣ ਜੀ, ਗਲਤ ਗੱਲ ਨਹੀਂ ਕਰਨੀ। ਮੈਂ ਤਾਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨ ਕੁਛ ਆਈ ਸਾਂ।
ਕੋਈ ਨਹੀਂ, ਕਰੋ ਗੱਲ।
ਵੇਖੋ ਭੈਣ ਜੀ, ਬਾਹਰ ਦਾ ਦੱਸੋ ਕੀ ਬਣਿਆ? ਕਦੋਂ ਦੇ ਤੁਹਾਨੂੰ ਪੇਪਰ ਦਿੱਤੇ ਕੁੜੀ ਦੇ, ਤੇ ਮੈਂ ਬੇਟੀ ਦੇ ਵੀ ਦੇਤੇ, ਅੱਗੋਂ ਤੁਹਾਡੀ ਪੋਤਰੀ ਦੇ ਵੀ। ਲਗਾ ਕੇ ਵੀਜ਼ਾ ਤੇ ਇਹਨਾਂ ਦਾ ਤੋਰੋ ਬੱਚਿਆਂ ਨੂੰ। ਮਾਂ-ਬਾਪ ਜੋ ਵੀ ਹੈ ਨਾ, ਆਪਣੀ ਜ਼ਿੰਮੇਵਾਰੀਆਂ ਬੱਚਿਆਂ ਨੂੰ ਵਿਆਹ ਕੇ ਨਹੀਂ ਖਾਲੀ ਭੁਗਤਾਉਂਦੇ। ਦੋਨੇ ਬੱਚੇ ਵੈਲ ਸੈੱਟ ਹੋ ਜਾਣ, ਇੱਕ ਦੂਜੇ ਨਾਲ ਆਰਾਮ ਨਾਲ ਰਹਿਣ, ਉਹਨਾਂ ਦਾ ਪਰਿਵਾਰ ਜੁੜਿਆ ਰਵੇ, ਇਹ ਸਾਡੀ ਜ਼ਿੰਮੇਵਾਰੀ ਹੈਗੀ ਹੈ। ਸਿਆਣੇ ਬਣੋ ਇਸ ਗੱਲੋਂ।
ਭੈਣ ਜੀ, ਵੇਖੋ, ਜਿਹੜੇ ਹੈ ਨਾ, ਇਹ ਕੰਮ ਬੜੇ ਆਸਾਨ ਨਹੀਂ ਪਏ ਹੋਏ ਵੀ ਤੁਸੀਂ ਕਹਿੰਦੇ ਹੋ ਵੀ ਇੰਜ ਚੁਟਕੀਆਂ ਮਾਰੀਆਂ ਤੇ ਹੋ ਗਿਆ ਜੀ ਕੰਮ। ਏਦਾਂ ਨਹੀਂ ਹੁੰਦੇ ਕੰਮ, ਕੰਮ ਨੂੰ ਟਾਈਮ ਲੱਗਦਾ ਹੈ।
ਭੈਣ ਜੀ, ਕਿੰਨਾ ਟਾਈਮ ਲੱਗੇਗਾ?
ਬਈ
1.5 ਸਾਲ ਹੋਣ ਤੇ ਆ ਗਿਆ ਹੁਣ ਤੇ।
1.5 ਸਾਲ ਹੋਣ ਤੇ ਆ ਗਿਆ, ਪ੍ਰੋਸੈਸ ਤਾਂ ਹੁਣ ਸਟਾਰਟ ਹੋਣਾ ਸੀ ਨਾ। ਉਹ ਕਹਿੰਦਾ ਉਧਰ ਦੀ ਐਮਬੈਸੀ ਵੱਲੋਂ ਹਾਲੇ ਜਿਹੜੀ ਹੈ ਰੋਕ ਲੱਗੀ ਹੋਈ ਹੈ ਤੇ ਹਾਲੇ ਨਹੀਂ ਜੇ ਭੈਣ ਜੀ ਕੰਮ ਹੋਣਾ, ਮੈਂ ਤੁਹਾਨੂੰ ਸਾਫ਼ ਕਹਿਤਾ ਜੀ। ਤੇ ਮੈਂ ਸਾਰਾ ਕੁਝ ਹਰਪ੍ਰੀਤ ਨੂੰ ਦੱਸਤਾ, ਜਿੱਦਾਂ ਦੀਆਂ ਉਹਦੀਆਂ ਹਰਕਤਾਂ ਉਹਦੀਆਂ ਵਸਣ ਵਾਲੀਆਂ ਨਹੀਂ ਜੇ। ਜੇ ਤਾਂ ਉਹ ਵਸਣਾ ਚਾਹੁੰਦੀ ਹੈ, ਉਹਨੂੰ ਆਰਾਮ ਨਾਲ ਪੁੱਛ ਲਓ, ਨਹੀਂ ਵਸਣਾ ਤੇ ਉਹਨੂੰ ਆਪਣੇ ਨਾਲ ਲਿਜਾ ਸਕਦੇ ਹੋ ਤੁਸੀਂ।
ਇਹ ਤੁਸੀਂ ਕਿਹੜੀ ਗੱਲ ਕਹਿਤੀ ਭੈਣ ਜੀ? ਮੈਂ ਕੁੜੀ ਮੈਂ ਵਿਆਹੀ ਸੀ ਆਪਣੇ ਘਰ ਬੂਹੇ ਭਾਰਨ ਨੂੰ? ਕੁੜੀ ਆਪਣੇ ਘਰ ਵਸੇ, ਮੈਂ ਆਂਦੀ ਜਾਂਦੀ ਰਵਾਂਗੀ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਦੂਜੇ ਪੈਰ ਦੀ ਗੱਲ ਕਰੋ। ਅੱਜ ਕੁੜੀ ਮੇਰੀ ਘਰੋਂ ਗਈ ਹੈ, ਹੋ ਸਕਦਾ ਆਪਣੀ
ਅੱਜ ਨਹੀਂ, ਬੜੀ ਵਾਰੀ ਗਈ ਹੈ ਭੈਣ ਜੀ, ਅੱਜ ਨਹੀਂ।
ਬੜੀ ਗਈ।
ਉਹ ਠੀਕ ਹੈ, ਤੁਸੀਂ ਅੱਜ ਆ ਗਏ, ਉਹ ਵੱਖਰੀ ਗੱਲ ਹੈ।
ਮੈਂ ਨਹੀਂ ਮੰਨਦੀ ਭੈਣ ਜੀ। ਜੇ ਉਹ ਬੜੀ ਵਾਰੀ ਗਈ ਹੁੰਦੀ ਨਾ, ਤੇ ਮੇਰੇ ਫੋਨ ਤੇ ਇੰਨੀਆਂ ਕਿ ਬੈਲਾਂ ਤੁਹਾਡੀਆਂ ਵੱਜ ਵੱਜ ਕੇ ਮੈਸੇਜ ਵੱਜਣੇ ਸੀ ਕਿ ਅੱਜ ਤੁਹਾਡੀ
ਤੇ ਅੱਜ ਮੈਂ, ਨਹੀਂ, ਅੱਜ ਮੈਂ ਕੀਤਾ ਫੋਨ?
ਤੇ ਕਰੋ ਨਾ, ਮੈਨੂੰ ਵੀ ਤਾਂ ਪਤਾ ਲੱਗੇ।
ਜਦ ਉਹਦੀਆਂ ਵਾਗਾਂ ਹੀ ਖੁੱਲੀਆਂ, ਉਹ ਕਹਿੰਦੀ ਮੈਂ ਜਿੱਥੇ ਮਰਜ਼ੀ ਜਾਵਾਂ, ਮੈਨੂੰ ਨਹੀਂ ਰੋਕਣਾ ਮੰਮੀ, ਮੈਂ ਜਿੱਥੇ ਮਰਜ਼ੀ ਜਾਵਾਂ, ਮੇਰੀ ਮਰਜ਼ੀ। ਤੇ ਮੈਂ ਫਿਰ ਉਹਨੂੰ ਕਿਉਂ ਰੋਕਾਂ? ਮੈਂ ਆਪਣੇ ਸਿਰ ਛਿੱਤਰ ਥੋੜੀ ਮਰਵਾਣੇ, ਕਦੀ ਤੁਸੀਂ ਬੋਲ ਲਿਆ, ਕਦੀ ਉਹਨੇ ਬੋਲ ਲਿਆ।
ਸਿਮਰਤ ਦੇ ਘਰ ਦੇ ਨਾ ਟਾਵਰ ਬੜੇ ਘੱਟ ਆਉਂਦੇ ਨੇ, ਮੈਨੂੰ ਲੱਗਦਾ ਕੁੜੀ ਸਿਮਰਤ ਦੇ ਘਰ ਗਈ ਹੋਣੀ ਹੈ।
ਪੁੱਛ ਲਓ ਸਿਮਰਤ ਨੂੰ, ਕਰ ਲਓ ਫੋਨ, ਸਿਮਰਤ ਨੂੰ ਕਰ ਲਓ। ਸਿਮਰਤ ਦੇ ਘਰ ਦਾ ਜਿਹੜਾ ਉਹਨੇ ਉਹੀ ਸਿਮ ਲਈ ਹੋਊਗੀ ਜਿਹਦੇ ਟਾਵਰ ਹੋਣਗੇ। ਉਹਦੀ ਸੱਸ ਨੂੰ ਕਰ ਲਓ।
ਨਹੀਂ, ਮੈਂ ਫੋਨ ਕਿਉਂ ਕਰਨਾ? ਹੋਰ ਥੋੜੀ ਦੇਰ ਨੂੰ ਆ ਜਾਏਗੀ ਹਰਪ੍ਰੀਤ, ਇਹ 'ਚ ਕਿਹੜੀ ਗੱਲ?
ਆਓ ਕਰੋ ਵੇਟ। ਪੁੱਤਰ ਮੰਨਤ, ਲਿਆ ਕੁਛ ਚਾਹ ਪਾਣੀ।
ਮੰਨਤ? ਮੰਨਤ ਕੌਣ ਹੈ?
ਮੰਨਤ, ਆ ਜਾ ਪੁੱਤਰ, ਮੇਰੇ ਕੋਲ ਆ ਕੇ ਬੈਠ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਹ ਕੌਣ ਭੈਣ ਜੀ?
ਇਹ ਮੇਰੇ ਘਰ ਹੈ ਤੇ ਮੇਰੀ ਕੋਈ ਅਜ਼ੀਜ਼ ਹੀ ਹੋਏਗੀ। ਬਾਹਰ ਦੇ ਨੂੰ ਤਾਂ ਕਿਸੇ ਨੂੰ ਮੈਂ ਬਿਠਾਇਆ ਨਹੀਂ ਹੋਏਗਾ।
ਮੇਰਾ ਕਹਿਣ ਦਾ ਮਤਲਬ ਸੀ ਕਿ ਵਿਆਹ ਫੰਕਸ਼ਨ 'ਚ ਜਾਂ ਇੰਨੇ ਅਸੀਂ ਮਤਲਬ ਰਿਸੈਪਸ਼ਨ ਵਗੈਰਾ ਵੀ ਕੀਤੀ ਹੈ, ਇੰਨੀ ਵਾਰੀ ਤੁਹਾਡੇ ਘਰ ਆਏ ਗਏ, ਤੁਸੀਂ ਆਏ ਹੋ, ਮੈਂ ਕਦੀ ਇਹਨਾਂ ਨੂੰ ਦੇਖਿਆ ਨਹੀਂ। ਕੌਣ ਹੈ ਕੌਣ, ਦੱਸੋ ਤਾਂ ਸਹੀ।
ਇਹ ਜੀ ਮੇਰੀ ਭੈਣ ਹੈ ਨਾ।
ਹਾਂਜੀ।
ਉਹਦੀ ਨੂੰਹ, ਉਹਦੀ ਅੱਗੋਂ ਭੈਣ ਹੈ।
ਅੱਛਾ।
ਹਾਂ, ਤੇ ਇਹਦਾ ਨਾ ਵੀਜ਼ਾ ਲੱਗ ਗਿਆ ਤੇ ਇਹ ਬਸ ਮੈਨੂੰ ਮਿਲਣ ਆਈ ਹੈ। ਅਮਰੀਕਾ ਜਾ ਰਹੀ ਹੈ ਇਹ ਅਰਜਨ ਦੇ ਕੋਲ।
ਵੀਜ਼ਾ ਲੱਗ ਗਿਆ ਹੈ?
ਹਾਂਜੀ।
ਇਹਦਾ?
ਹਾਂਜੀ, ਹਾਂਜੀ।
ਅਰਜਨ ਕੋਲ ਚੱਲੀ ਹੈ?
ਹਾਂਜੀ।
ਪਰ ਅਰਜਨ ਕੋਲ ਤਾਂ ਭੈਣ ਜੀ ਹਰਪ੍ਰੀਤ ਨੇ ਜਾਣਾ ਸੀ ਨਾ, ਇਹ ਕਿਉਂ ਚੱਲੀ ਅਰਜਨ ਕੋਲ?
ਇਹਦਾ ਵੀਜ਼ਾ ਅਸੀਂ ਥੋੜੀ ਲਵਾਇਆ, ਇਹਦੇ ਘਰਦਿਆਂ ਨੇ ਲਵਾਇਆ ਭੈਣ ਜੀ। ਹੈਂ, ਇਹਦਾ ਤਾਂ ਬੜੀ ਦੇਰ ਪਹਿਲਾਂ ਦਾ ਸਟੱਡੀ ਵੀਜ਼ਾ ਲੱਗਾ ਹੋਇਆ ਹੈ, ਪ੍ਰੋਸੈਸਿੰਗ ਤੇ ਸੀਗਾ, ਹੁਣ ਵੀਜ਼ਾ ਆ ਗਿਆ, ਹੁਣ ਉਹਨੇ ਟਿਕਟ ਵਗੈਰਾ ਕਰਾ ਲਈ ਹੈ, ਜਾ ਰਹੀ ਹੈ ਤੇ ਇਸ ਕਰਕੇ ਮੈਨੂੰ ਮਿਲਣ ਆਈ ਹੈ।
ਪਰ ਭੈਣ ਜੀ, ਗੁੱਸਾ ਨਾ ਕਰਨਾ ਨਾ, ਦੂਰ ਦਾ ਰਿਸ਼ਤਾ, ਤੁਹਾਡੀ ਭੈਣ ਤੇ ਉਹਦੀ ਨੂੰਹ, ਉਹ ਠੀਕ ਹੈ, ਪਰ ਉਹਦੀ ਨੂੰਹ ਦੀ ਅੱਗੋਂ ਭੈਣ ਤੁਹਾਡੇ ਵੱਲ।
ਅਸਲ 'ਚ ਗੱਲ ਕੀ ਹੈ ਕਿ ਭੈਣ ਜੀ, ਪਹਿਲੇ ਨਾ ਅਰਜਨ ਨੂੰ ਇਹਦਾ ਰਿਸ਼ਤਾ ਆ ਰਿਹਾ ਸੀ, ਪਰ ਮਾੜੀ ਕਿਸਮਤ ਮੇਰੀ ਕਿ ਰਿਸ਼ਤਾ ਅਰਜਨ ਨੇ ਆਪ ਪਸੰਦ ਕਰ ਲਿਆ ਤੇ ਮੈਨੂੰ ਉੱਥੇ ਹਾਂ ਕਰਨੀ ਪਈ ਤੇ ਤੁਹਾਡੀਆਂ ਸੁਣਨੀਆਂ ਪਈਆਂ, ਕਦੀ ਤੇ ਤੁਹਾਡੀਆਂ ਤੇ ਕਦੀ ਤੁਹਾਡੀ ਕੁੜੀ ਦੀਆਂ।
ਕਿਸਮਤ ਮਾੜੀ ਭੈਣ ਜੀ ਤੁਹਾਡੀ ਕਾਹਦੀ, ਕਹਿਣਾ ਨਹੀਂ ਚਾਹੀਦਾ, ਕਿਸਮਤ ਤੇ ਸਾਡੀ ਮਾੜੀ ਹੋ ਗਈ ਕਿ ਸਾਡੀ ਕੁੜੀ ਰੁੱਲ ਗਈ ਹੈ।
ਕਿਉਂ?
ਵਾਹ ਜੀ ਵਾਹ, ਸਾਰਾ ਕੰਮ ਅਸੀਂ ਕਰਦੇ ਰਹਿ ਗਏ ਤੇ ਮਿੱਠਾ ਮਿੱਠਾ ਕੋਈ ਹੋਰ ਚੁੰਝ ਮਾਰ ਗਿਆ।
ਮੇਰੀ ਗੱਲ ਸੁਣੋ ਭੈਣ ਜੀ, ਜੇ ਸਾਰਾ ਕੁਝ ਤੁਸੀਂ ਕਰਦੇ ਰਹਿ ਗਏ ਤੇ ਤੁਹਾਡੇ ਵਾਲਾ ਕੀਤਾ ਹੋਇਆ ਥੋੜੀ ਅਸੀਂ ਇਹਨੂੰ ਲਾਤਾ, ਉਹਨੂੰ ਉਹਦੇ ਘਰਦਿਆਂ ਨੇ ਲਾਇਆ।
ਪਰ ਅਰਜਨ ਕੋਲ ਜਾਣ ਦੀ ਕੀ ਲੋੜ ਹੈ? ਹੋਰ ਕੰਟਰੀਆਂ ਥੋੜੀਆਂ ਸੀ, ਹੋਰ ਜਗ੍ਹਾ ਥੋੜੀ ਸੀ ਜਾਣ ਦੀ।
ਦੇਖੋ।
ਇੱਕ ਕੁਆਰੀ ਕੁੜੀ ਇੱਕ ਵਿਆਹੇ ਬੰਦੇ ਕੋਲ ਜਾਂਦੀ ਹੈ ਤੇ ਚੰਗੀ ਲੱਗਦੀ ਰਿਸ਼ਤੇ ਵਿੱਚ? ਉਹ ਵੀ ਦੂਰ ਦਾ ਰਿਸ਼ਤਾ ਹੈਗਾ ਭੈਣ ਜੀ, ਥੋੜਾ ਤਾਂ ਤੁਸੀਂ ਸੋਚੋ।
ਅੱਜ ਕੱਲ ਕੀ ਥੋੜਾ ਸੋਚਣ ਵਾਲੀ ਗੱਲ ਹੈ ਭੈਣ ਜੀ।
ਭੈਣ ਜੀ, ਆਪਸ ਦੀ ਗੱਲ ਹੈ। ਉਹ ਕੁਆਰੀ ਹੈ, ਉਹ ਵਿਆਹਿਆ ਹੈ, ਉਹਦੀ ਘਰ ਦੀ ਇੱਥੇ ਹੈ, ਤੇ ਸਮਝੋ ਨਾ ਮੈਂ ਕੀ ਕਹਿਣਾ ਚਾਹੁੰਦੀ ਆ। ਇਹ ਨਜ਼ਦੀਕੀਆਂ।
ਉਹ ਮੈਂ ਸਭ ਸਮਝਦੀ ਭੈਣ ਜੀ ਤੁਹਾਡੀਆਂ ਗੱਲਾਂ, ਇਹੋ ਜੀ ਕੋਈ ਗੱਲ ਨਹੀਂ ਹੈ। ਜੇ ਅਸੀਂ ਰਿਸ਼ਤਾ ਕਰ ਦਿੰਦੇ ਤੇ ਉਹ ਇੱਕ ਵੱਖਰੀ ਗੱਲ ਸੀ, ਪਰ ਮੇਰਾ ਮੁੰਡਾ ਇਦਾਂ ਦੀਆਂ ਹਰਕਤਾਂ ਨਹੀਂ ਕਰਦਾ ਹੈ ਵੀ ਜੇ ਉਹ ਵਿਆਹਿਆ ਹੋਇਆ ਤੇ ਜੇ ਇਹ ਜਾਊਗੀ ਤੇ।
ਨਹੀਂ ਨਹੀਂ, ਮੇਰਾ ਉਹ ਕਹਿਣ ਦਾ ਮਤਲਬ ਨਹੀਂ, ਮੈਂ ਤੁਹਾਨੂੰ ਇੱਕ ਗੱਲ ਸਮਝਾ ਦਵਾਂ ਅੱਜ। ਆਦਮੀ ਨੂੰ ਬਦਲਣ ਲੱਗੇ ਨਾ ਟਾਈਮ ਨਹੀਂ ਲੱਗਦਾ। ਕਹਿੰਦੇ ਆ ਨਾ, ਆਦਮੀ ਦੀ ਫਿਤਰਤ ਤੇ ਘੋੜੇ ਦੀ ਦੁਲੱਥੀ, ਇਹਨਾਂ ਨੂੰ ਬਦਲਣ ਲੱਗੇ ਨਾ ਤੇ ਵੱਜਣ ਲੱਗਿਆ ਮੌਕੇ ਤੇ ਟਾਈਮ ਨਹੀਂ ਲੱਗਦਾਗਾ। ਇਹ ਗੱਲ ਖਰੀ ਖੋਟੀ ਜੇ, ਸਮਝ ਲਓ ਬਸ।
ਕੋਈ ਗੱਲ ਨਹੀਂ ਭੈਣ ਜੀ, ਸਮਝੀ ਹੋਈ ਹੈ ਗੱਲ।
ਮੇਰੀ ਗੱਲ ਸੁਣੋ ਭੈਣ ਜੀ।
ਹੂੰ।
ਆਪਣੇ ਭਾਂਡੇ ਨੂੰ ਨਾ ਇੰਨਾ ਵੀ ਖਰੋਚ ਖਰੋਚ ਕੇ ਦੁਨੀਆ ਦੇ ਅੱਗੇ ਨਾ ਮਾਂਜੋ ਕਿ ਕੱਲ ਨੂੰ ਉਹਦੇ 'ਚ ਆਪਣਾ ਹੀ ਚਿਹਰਾ ਤੁਹਾਨੂੰ ਸਾਫ਼ ਨਜ਼ਰ ਆ ਜਾਏ ਕਿ ਮਾਂਜਿਆ ਕਿਉਂ ਗਿਆ ਵਾ, ਕਿ ਗਲਤੀਆਂ ਆਪਣੀਆਂ ਹੀ ਹੁੰਦੀਆਂ, ਕਿਉਂਕਿ ਇਹਨੂੰ ਤੁਸੀਂ ਸਾੜਿਆ ਇੰਨਾ ਕੁ ਹੁੰਦਾ ਨਾ ਕਿ ਮੁੜ ਕੇ ਜ਼ੋਰ ਲਾ ਕੇ ਤੁਸੀਂ ਮਾਂਜਦੇ ਹੋ ਤੇ ਫਿਰ ਲਿਸ਼ਕਾਉਂਦੇ ਹੋ ਨਾ ਜਦੋਂ, ਫਿਰ ਉਹ ਤੁਹਾਡੇ ਹੱਥ ਵੀ ਖਰਾਬ ਕਰਦਾ ਤੇ ਹੱਥਾਂ ਤੇ ਨਿਸ਼ਾਨ ਵੀ ਪਾਉਂਦਾ ਜੀ। ਪਤਾ ਨਾ, ਰਿਸ਼ਤੇ ਵੀ ਕੁਝ ਏਦਾਂ ਦੇ ਹੁੰਦੇ ਨੇ।
ਮੈਂ ਰਿਸ਼ਤੇ ਬੜੇ ਨਾਜ਼ੁਕ ਹੁੰਦੇ ਨੇ ਇਹ ਕੁੜਮਾਚਾਰੀ ਦੇ, ਕਹਿੰਦੇ ਨੇ ਫੁੱਲਾਂ ਦੀ ਸਹਿਜ ਵਰਗੇ ਹੁੰਦੇ ਨੇ, ਇਹਨਾਂ ਨੂੰ ਸਾਂਭ ਸਾਂਭ ਕੇ ਚੱਲਣਾ ਪੈਂਦਾ ਹੈ।
ਤੇ ਸਾਂਭ ਸਾਂਭ ਕੇ ਤੁਸੀਂ ਬੜਾ ਚੱਲਣ ਦੇ ਹੋ। ਤੁਸੀਂ ਜਦੋਂ ਵੀ ਵੇਖਦੇ ਹੋ ਨਾ, ਉਦੋਂ ਤੁਸੀਂ ਮੌਕਾ ਨਹੀਂ ਛੱਡਦੇ ਵੀ ਮੈਂ ਬੋਲੀ ਜਾਵਾਂ, ਬੋਲੀ ਜਾਵਾਂ, ਬੋਲੀ ਜਾਵਾਂ।
ਭੈਣ ਜੀ, ਕੀ ਨਹੀਂ ਕੀਤਾ? ਅੱਛਾ।
ਹਾਂ।
ਮੇਰੀ ਗੱਲ ਸੁਣੋ। ਕੀ ਨਹੀਂ ਕੀਤਾ ਮੈਂ ਆਪਣੀ ਧੀ ਇਸ ਵਿਆਹ ਵਾਸਤੇ ਇਸ ਘਰ 'ਚ? ਕੀ ਨਹੀਂ ਕੀਤਾ ਉਹਨੂੰ ਵਸਾਉਣ ਵਾਸਤੇ? ਕੀ ਨਹੀਂ ਕੀਤਾ ਕਿ ਅਰਜਨ ਬਾਹਰ ਚਲ ਜੇ ਤੇ ਮੈਂ ਪੈਸੇ ਨਹੀਂ ਦਿੱਤੇ? ਦੱਸੋ, ਕੁੜੀ ਦਾ ਵਿਆਹ ਮੈਂ ਚੱਲਿਆ।
ਅਰਜਨ ਬਾਹਰ ਚੱਲ ਜੇ ਨਹੀਂ, ਮੇਰੀ ਕੁੜੀ ਬਾਹਰ ਚਲੀ ਜੇ।
ਤੇ ਬਿਲਕੁਲ ਭੈਣ ਜੀ, ਵਿਆਹ ਤੋਂ ਪਹਿਲਾਂ ਗੱਲ ਤੈਅ ਹੋਈ ਸੀ। ਜੇ ਮੁੰਡਾ ਤੁਹਾਡਾ ਬਾਹਰ ਜਾ ਰਿਹਾ ਨਾ, ਉਹਨੇ ਵਿਆਹ ਹੀ ਤਾਂ ਕੀਤਾ ਸੀ ਕਿ ਕੁੜੀ ਵੀ ਉਹ ਚਾਹੁੰਦਾ ਉਹ ਜੀ ਜਿਹੜੀ ਬਾਹਰ ਜਾਣਾ ਚਾਹੁੰਦੀ ਹੈ। ਸਿਆਣੀ ਬਿਆਣੀ ਕੁੜੀ ਲਾਗੇ ਬੈਠੀ, ਪੁੱਛ ਲਓ। ਅੱਜ ਇਹਦਾ ਕਿਤੇ ਰਿਸ਼ਤਾ ਤੈਅ ਹੁੰਦਾ ਹੈ, ਉੱਥੇ ਗੱਲ ਕੀਤੀ ਜਾਂਦੀ ਹੈ ਕਿ ਬੱਚੇ ਬਾਹਰ ਜਾਣਗੇ, ਕੁੜੀ ਦੱਸੋ ਟਿਕੇਗੀ ਕਦੀ? ਚੱਲ ਬੇਟਾ, ਤੂੰ ਸਿਆਣੀ ਬਿਆਣੀ ਹੈਗੀ ਹੈ, ਐਜੂਕੇਟ ਹੈਗੀ ਹੈ, ਤੇਰੇ ਨਾਲ ਗੱਲ ਕੀਤੀ ਜਾਵੇ ਕਿ ਤੇਰਾ ਵਿਆਹ ਕਰਨ ਲੱਗੇ ਆ, ਮੁੰਡੇ ਦੇ ਨਾਲ ਤੂੰ ਬਾਹਰ ਜਾਏਂਗੀ ਤੇ ਕੱਲ ਤੈਨੂੰ ਬਾਹਰ ਨਾ ਲੈ ਕੇ ਜਾਇਆ ਜਾਵੇ, ਤੂੰ ਕੀ ਕਰੇਂਗੀ? ਦੱਸ ਲੈ ਬੇਟਾ, ਕੀ ਕਰੇਂਗੀ ਉੱਥੇ ਤੂੰ?
ਮੈਂ ਪਤਾ ਕੀ ਕਰਾਂਗੀ?
ਹਾਂ।
ਜਿੱਥੇ ਇਹੋ ਜਿਹੀ ਸੱਸ ਹੋਵੇ, ਮੈਂ ਉੱਥੇ ਰਹਿਣਾ ਪਸੰਦ ਕਰਾਂਗੀ। ਨਾ ਆਪਣੀ ਮਾਂ ਨੂੰ ਬਕਵਾਸ ਕਰਨ ਦੇਵਾਂਗੀ, ਨਾ ਕਿਸੇ ਹੋਰ ਨੂੰ। ਲੱਗੀ ਨਾ ਸਮਝ?
ਵਾਹ ਵਾਹ, ਵੈਰੀ ਗੁੱਡ। ਜਿੱਦਾਂ ਦੇ ਤੁਸੀਂ, ਉਦਾਂ ਦੇ ਤੁਹਾਡੇ ਰਿਸ਼ਤੇਦਾਰ। ਆਏ ਗਏ ਦੇ ਸਾਹਮਣੇ ਗੱਲ ਕਰਨ ਦੀ ਲਿਆਕਤ ਹੀ ਨਹੀਂ ਗੀ ਜਰਾ ਮਾਸਾ ਵੀ।
ਭੈਣ ਜੀ, ਜੇ ਉਹਨੂੰ ਪੁੱਛਿਆ ਤੇ ਉਹਨੇ ਜਵਾਬ ਦਿੱਤਾ, ਨਹੀਂ ਤੇ ਚੁੱਪ ਕਰਕੇ ਬੈਠੀ ਸੀ ਕੁੜੀ।
ਜਵਾਬ ਵੀ ਤਾਂ ਕੜੇ ਜਿੰਨਾ ਦਿੱਤਾ ਵੈ। ਬੇਟਾ, ਗੱਲ ਕਰਨੀ ਸੌਖੀ ਹੈ, ਜਦੋਂ ਸਾਈਆਂ ਵਧਾਈਆਂ ਪੁੱਠੀਆਂ ਪੈ ਜਾਣ ਨਾ, ਫਿਰ ਅਕਲ ਟਿਕਾਣੇ ਆ ਜਾਂਦੀ ਹੈ। ਮੇਰੀ ਗੱਲ ਸੁਣੋ ਭੈਣ ਜੀ, ਜੇ ਤੁਸੀਂ ਹਜੇ ਬਾਹਰ ਨਹੀਂ ਨਾ ਜਾਣਾ ਤੇ ਨਾ ਜਾਓ, ਤੁਹਾਡਾ ਸਰਦਾ ਹੋਏਗਾ। ਹਰਪ੍ਰੀਤ ਦਾ, ਅਰਜਨ ਦਾ ਨਹੀਂ ਜੇ ਸਰਦਾ। ਕਦੀ ਕਦੀ ਨਾ ਬੱਚਿਆਂ ਦੇ ਕਰਮ ਹੁੰਦੇ ਇੱਕ ਦੂਜੇ ਦੇ ਨਾਲ। ਉਹਦੇ ਨਾਲ ਵਿਆਹੀ ਗਈ ਸੀ ਨਾ, ਤੇ ਵੇਲੋ ਦਾ ਵੀਜ਼ਾ ਲੱਗ ਗਿਆ, ਉਹ ਚਲਾ ਗਿਆ ਬਾਹਰ। ਅੱਜ ਉਹਨੂੰ ਤੁਸੀਂ ਬਾਹਰ ਭੇਜ ਦੋਗੇ ਨਾ, ਉਹਦੇ ਜਿਹੜੇ ਰੁਕੇ ਹੋਏ ਨਾ ਕੰਮ ਉੱਥੇ, ਉਹ ਵੀ ਤਰ ਜਾਣਗੇ। ਇਹ ਬੱਚਿਆਂ ਦਾ ਗੁੱਡ ਲੱਕ ਹੁੰਦਾ ਇੱਕ ਦੂਜੇ ਨਾਲ। ਜੇ ਕੋਈ ਮਦਦ ਚਾਹੀਦੀ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਸਾਡੀ ਪ੍ਰਾਪਰਟੀ ਜ਼ਿਆਦਾ ਹੈ, ਦੁਬਾਰਾ ਨਹੀਂ ਅਸੀਂ ਸੇਲ ਹਜੇ ਵੀ ਕਰ ਸਕਦੇ, ਬਹੁਤ ਪੈਸਾ ਲੱਭਣ ਦੀ ਲੋੜ ਹੈਗੀ ਹੈ, ਤੇ ਮੈਂ ਫੇਰ ਆਪਣੀ ਧੀ ਨੂੰ ਤੋਰਨ ਵਾਸਤੇ ਪਰ ਆਪ ਅੱਗੇ ਹੋ ਕੇ ਸਾਰੇ ਕੰਮ ਕਰਾਵਾਂਗੀ ਤੇ ਇੱਕ ਇੱਕ ਰੁਪਈਆ ਮੈਂ ਲਾਵਾਂਗੀ। ਬੋਲੋ, ਮੇਰੀ ਕੁੜੀ ਵਾਸਤੇ ਤੁਸੀਂ ਬਾਹਰ ਜਾਣ ਦੀ ਤਿਆਰੀ ਕਦੋਂ ਕਰਨੀ ਹੈ?
ਭੈਣ ਜੀ, ਪੈਸਿਆਂ ਦੀ ਤਾਂ ਗੱਲ ਹੀ ਨਹੀਂ।
ਤੇ ਫੇਰ?
ਮੇਰੀ ਗੱਲ ਸੁਣੋ ਭੈਣ ਜੀ, ਮੈਂ ਤੁਹਾਨੂੰ ਕਿਹਾ ਕਿ ਜਾਣ ਵਾਲਾ ਕੰਮ ਤਾਂ ਨਹੀਂ ਜੇ ਹਾਲੇ ਹੈਗਾ। ਲੱਗੀ ਜੇ ਸਮਝ?
ਤੇ ਫੇਰ ਕੀ ਕਰਨਾ ਫਿਰ?
ਫਿਰ ਕੀ? ਤੁਸੀਂ ਜਦੋਂ ਆਂਦੇ ਜੇ, ਜੇ ਚਲੇ ਜੋ ਤੁਹਾਡੇ ਘਰ ਤਾਂ, ਜੇ ਅੱਜ ਤੁਸੀਂ ਆਂਦੇ ਹੋ ਤਾਂ ਇੱਕੋ ਹੀ ਰੋਣਾ, ਇੱਕੋ ਹੀ ਰਾਟ, ਬਾਹਰ ਭੇਜ ਦੋ, ਬਾਹਰ ਭੇਜ ਦੋ, ਬਾਹਰ ਭੇਜ ਦੋ। ਹਰਪ੍ਰੀਤ ਉਦੋਂ ਜਾਏਗੀ ਜਦੋਂ ਮੈਂ ਜਾਵਾਂਗੀ ਬਾਹਰ। ਉਨੀ ਦੇਰ ਤੱਕ ਨਾ ਹਰਪ੍ਰੀਤ ਜਾਏਗੀ, ਨਾ ਬੱਚਾ ਜਾਏਗਾ, ਨਾ ਕੋਈ ਹੋਰ ਜਾਏਗਾ। ਤੇ ਜੇ ਤੁਹਾਨੂੰ ਬਹੁਤੀ ਕਾਹਲੀ ਹੈ ਭੈਣ ਜੀ ਬਾਹਰ ਭੇਜਣ ਦੀ, ਤੇ ਲੈ ਜਾਓ ਆਪਣੀ ਕੁੜੀ ਨੂੰ ਤੇ ਭੇਜ ਲਓ ਬਾਹਰ। ਮੈਨੂੰ ਵੀ ਤਾਂ ਪੈਸਾ ਫੜਾਉਣ ਦੀ ਗੱਲ ਕਰਦੇ ਹੋ ਨਾ, ਆਪੇ ਲਾ ਲਓ।
ਵਾਹ ਜੀ, ਤੁਹਾਡੇ ਵਰਗੇ ਜਦੋਂ ਨੂੰਹਾਂ ਨੂੰ ਨਾ ਆਪਣੇ ਘਰ ਧੀ ਬਣਾ ਕੇ ਲਿਆਂਦੇ ਹੋ ਨਾ ਕਿ ਸਾਡੀ ਧੀ ਹੈਗੀ ਹੈ, ਨਾ ਉਹਨੂੰ ਨੂੰਹ ਦੇ ਰਿਸ਼ਤੇ 'ਚ ਰਹਿਣ ਦਿੰਦੇ ਹੋ ਤੇ ਨਾ ਹੀ ਉਹਨੂੰ ਧੀ ਦੇ ਰਿਸ਼ਤੇ। ਤੁਸੀਂ ਤੇ ਇਨਸਾਨੀਅਤ ਵੀ ਉਹਦੇ ਨਾਲ ਖਤਮ ਕਰ ਦਿੰਦੇ ਹੋ।
ਇਨਸਾਨੀਅਤ ਕਿੱਥੋਂ ਖਤਮ ਕੀਤੀ? ਮੈਂ ਤਾਂ ਰੱਖੀ ਹੋਈ ਹੈ।
ਅਰੇ ਤੁਸੀਂ ਉਹਨੂੰ ਟੌਰਚਰ ਹੀ ਕੀਤਾ ਹੈ ਉਹਦੀ ਲਾਈਫ 'ਚ।
ਟੌਰਚਰ ਸਮਝਣਾ ਟੌਰਚਰ ਸਮਝੋ, ਅਸੀਂ ਤੇ ਗੱਲ ਕੀਤੀ ਮੂੰਹ ਤੇ। ਹੁਣ ਤੁਸੀਂ ਇਹਨੂੰ ਜੋ ਮਰਜ਼ੀ ਸਮਝੋ, ਇਹ ਤੁਹਾਡੀ ਸੋਚ ਹੈ ਵੀ ਤੁਸੀਂ ਇਹਨੂੰ ਕੀ ਸਮਝ ਕੇ ਚੱਲਣਾ।
ਕੋਈ ਗੱਲ ਨਹੀਂ।
ਇੱਕ ਮਿੰਟ ਆਂਟੀ। ਕੁਝ ਜ਼ਿਆਦਾ ਹੀ ਗਰਮ ਹੋਏ ਹੋਏ ਆਂਟੀ, ਉਹਨਾਂ ਲਈ ਮੈਂ ਠੰਡਾ ਲੈ ਕੇ
ਆ ਜਾ ਪੁੱਤ, ਨਾਲੇ ਜਿੰਨੀ ਦੇਰ ਸਾਹਮਣੇ ਰਹੇਗੀ ਨਾ, ਇਹਨਾਂ ਦਾ ਪਾਰਾ ਹਾਈ ਰਹਿਣਾ।
ਕਹਿ ਦੋ ਆਪਣੀ ਰਿਸ਼ਤੇਦਾਰ ਨੂੰ, ਯਾਨੀ ਕਿ ਆਪਣੀ ਭੈਣ ਦੀ ਭਰਜਾਈ ਦੀ ਕੁੜੀ ਨੂੰ, ਮੈਨੂੰ ਠੰਡਾ ਨਹੀਂ ਚਾਹੀਦਾ, ਮੈਂ ਇੱਥੇ ਜਾ ਰਹੀ ਹਾਂ। ਔਰ ਰਹੀ ਗੱਲ ਹਰਪ੍ਰੀਤ ਦੀ, ਮੈਂ ਸਿਮਰਤ ਨੂੰ ਫੋਨ ਕਰ ਲੈਣੀ ਹਾਂ। ਮੈਨੂੰ ਪੱਕਾ ਯਕੀਨ ਹੈ ਮੇਰੀ ਕੁੜੀ ਨਾ ਸਿਮਰਤ ਵਾਲੀ ਗਈ ਹੋਣੀ ਹੈ।
ਤੇ ਫਿਰ ਤੁਸੀਂ ਕਰ ਲੈਣਾ ਸੀ ਨਾ ਮੇਰੇ ਸਾਹਮਣੇ, ਮੈਨੂੰ ਵੀ ਪਤਾ ਲੱਗਦਾ ਕਿੰਨਾ ਕੁ ਸਿਮਰਤ ਵਾਲੀ ਹੈ।
ਮੈਨੂੰ ਯਕੀਨ ਆ ਆਪਣੀ ਧੀ ਤੇ। ਇਸ ਲਈ ਕਹਿਣੀ ਕਿੱਥੋਂ ਹੋਏਗਾ ਤੁਹਾਨੂੰ?
ਪਰ ਮੈਨੂੰ ਨਹੀਂ ਹੈ ਨਾ। ਹਾਂ।
ਪਰਦੇਸ 'ਚ ਬੈਠੇ ਆਪਣੇ ਮੁੰਡੇ ਤੇ ਯਕੀਨ ਹੈ ਨਾ, ਤੇ ਮੈਨੂੰ ਇੱਥੇ ਲੋਕਲ ਬੈਠੀ ਆਪਣੀ ਧੀ ਤੇ ਯਕੀਨ ਹੈਗਾ ਜੀ।
ਯਕੀਨ ਹੈ ਤੇ ਬੱਚੇ ਦਾ ਉਹਨੂੰ ਕੋਈ ਧਿਆਨ ਨਹੀਂ।
ਦਾਦੀ ਹੈਗੀ ਹੈ ਨਾ, ਸਾਂਭ ਲਵੇ।
ਤੇ ਸਵੇਰ ਦੁਪਹਿਰ ਦੀ ਮੈਂ ਹੀ ਸਾਂਭਣ, ਦੁਪਹਿਰ ਦੀ ਸਾਂਭਣ ਹੀ ਦਈ ਆ ਕਿਤੇ।
4 ਮਹੀਨੇ ਮੈਂ ਸਾਂਭੇ ਨੇ। ਅਹਿਸਾਨ ਕੀਤਾ ਭੈਣ ਜੀ ਕੋਈ? ਆਪਣੀ ਅੰਸਾਂ ਨੂੰ ਸਾਂਭਣ ਦਿਓ, ਗੁਆਂਢੀਆਂ ਦੀ ਤਾਂ ਨਹੀਂ ਸਾਂਭਣ ਦੇ।
ਮੈਂ ਕਿਹਾ ਸਾਂਭਾਂ ਕਿਸੇ ਦੀ ਅੰਸਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੀਨਾ, ਵੇਖਿਆ ਹੀ, ਹਰਪ੍ਰੀਤ ਦੀ ਮਾਂ ਸੀ ਇਹ। ਕਿੰਨਾ ਬੋਲਦੀ।
ਹਾਂ, ਦੇਖਿਆ ਆਂਟੀ, ਕਿੰਨੀ ਬਕਵਾਸ ਕਰਦੀ ਆ।
ਹਾਂ, ਅਕਲ ਹੀ ਨਹੀਂ ਹੈਗੀ ਜਰਾ ਜਿੰਨੀ ਵੀ ਇਹਨੂੰ। ਆਈ ਸੀ ਮੈਨੂੰ ਸਮਝਾਣ, ਮੈਨੂੰ ਅਕਲ ਦੇਣ, ਪਰ ਜਦੋਂ ਹੁਣ ਆਪਣੀ ਕੁੜੀ ਨਹੀਂ ਨਾ ਘਰ ਹੈਗੀ, ਹੁਣ ਪਤਾ ਲੱਗੂ ਵੀ ਮੇਰੀ ਕੁੜੀ ਕਿੱਥੇ ਗਈ। ਭਾਜੜਾਂ ਹੁਣ ਪਈਆਂ ਹੋਣੀਆਂ ਇਹਨੂੰ।